ਭਾਰਤੀ ਕ੍ਰਿਕਟਰ Harmanpreet Kaur ਨੂੰ ਮਿਲੇਗਾ Padma Shri Award. ਮਾਪਿਆਂ ਨੂੰ ਚੜ੍ਹਿਆ ਗੋਡੇ ਗੋਡੇ ਚਾਅ, ਮਾਂ-ਪਿਓ ਦੀ ਖੁਸ਼ੀ ਦਾ ਨਹੀਂ ਹੈ ਕੋਈ ਠਿਕਾਣਾ।
ਬੇਟੀ ਨੂੰ Padma Shri Award ਲਈ ਨੋਮੀਨੇਸ਼ਨ ਕੀਤਾ ਗਿਆ ਤੇ ਕਿੱਦਾਂ ਵੇਖਦੇ ਹੋ ਇਸ ਚੀਜ਼ ਨੂੰ?
ਹਾਂਜੀ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਭਾਰਤ ਸਰਕਾਰ ਨੇ ਬੇਟੀ ਦਾ ਨਾਮ ਪਦਮ ਸ਼੍ਰੀ ਵਾਸਤੇ ਘੋਸ਼ਿਤ ਕੀਤਾ ਵਾ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ।
ਕੀ ਕਹਿਣਾ ਚਾਹੋਗੇ ਹੋਰ ਦੇਸ਼ ਵਾਸੀਆਂ ਨੂੰ ਜਿਹੜੇ ਆਪਣੀਆਂ ਬੇਟੀਆਂ ਨੂੰ ਲੈ ਕੇ ਕਾਫੀ ਚਿੰਤਿਤ ਰਹਿੰਦੇ ਨੇ ਜਾਂ ਉਹਨਾਂ ਨੂੰ ਪਿੱਛੇ ਹੀ ਰੱਖਿਆ ਜਾਂਦਾ?
ਹਾਂਜੀ, ਜ਼ਿਆਦਾਤਰ ਲੋਕ ਤਾਂ ਬੇਟੀਆਂ ਨੂੰ ਅੱਗੇ ਆਉਣ ਦਾ ਮੌਕਾ ਨਹੀਂ ਦਿੰਦੇ। ਅਸੀਂ ਤਾਂ ਉਹਨਾਂ ਨੂੰ ਇਹੀ ਕਹਾਂਗੇ ਕਿ ਆਪਣੀਆਂ ਬੇਟੀਆਂ ਨੂੰ ਕੁੱਖਾਂ 'ਚ ਨਾ ਮਾਰੋ, ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਦਿਓ, ਚਾਹੇ ਉਹ ਪੜ੍ਹਾਈ ਦੇ ਫੀਲਡ ਵਿੱਚ ਹੈ, ਚਾਹੇ ਉਹ ਖੇਡਾਂ ਦੇ। ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਦਿਓਗੇ ਤਾਂ ਜਿਸ ਤਰ੍ਹਾਂ ਸਾਡੀ ਬੇਟੀ ਨੇ ਸਾਡਾ ਨਾਂ ਰੋਸ਼ਨ ਕੀਤਾ, ਇਸ ਤਰ੍ਹਾਂ ਤੁਹਾਡੀਆਂ ਬੇਟੀਆਂ ਵੀ ਤੁਹਾਡਾ ਨਾਂ ਰੋਸ਼ਨ ਕਰਨਗੀਆਂ।
ਇੱਕ ਛੋਟੇ ਜਿਹੇ ਸ਼ਹਿਰ ਤੋਂ, ਪੰਜਾਬ ਦੇ ਇੱਕ ਛੋਟੇ ਜਿਹੇ ਸ਼ਹਿਰ ਤੋਂ ਹਰਮਨ ਦਾ ਉੱਠ ਕੇ ਜਾਣਾ, ਇੰਨੀ ਦੁਨੀਆ ਦੇ ਵਿੱਚ ਨਾਮ ਰੋਸ਼ਨ ਕਰਨਾ, ਤੇ ਕਿੱਦਾਂ ਵੇਖਦੇ ਹੋ ਇਹ ਸਾਰੀਆਂ ਚੀਜ਼ਾਂ ਨੂੰ, ਪਿਛਲੀ ਜ਼ਿੰਦਗੀ ਤੇ ਹੁਣ ਦੀ ਜ਼ਿੰਦਗੀ?
ਹਾਂਜੀ, ਮੋਗਾ ਬਹੁਤ ਛੋਟਾ ਜਿਹਾ ਸ਼ਹਿਰ ਆ। ਬੇਟੀ ਨੇ ਇੱਥੋਂ ਜ਼ਿਆਦਾ ਪ੍ਰੈਕਟਿਸ ਕੀਤੀ, ਖੇਡਣਾ ਸ਼ੁਰੂ ਕੀਤਾ। ਅੱਜ ਬੇਟੀ ਇਸ ਮੁਕਾਮ 'ਤੇ ਆਪਣੀ ਮਿਹਨਤ ਦੇ ਸਦਕਾ ਪਹੁੰਚੀ ਆ। ਅਸੀਂ ਤਾਂ ਵਾਰ-ਵਾਰ ਇਹੀ ਦੇਸ਼ ਵਾਸੀਆਂ ਨੂੰ ਕਹਾਂਗੇ, ਤੁਹਾਡੇ ਬੱਚੇ ਵੀ ਉਹਨਾਂ ਨੂੰ ਅੱਗੇ ਆਉਣ ਦਾ ਦਿਓ, ਆਪਣੀਆਂ ਬੇਟੀਆਂ ਨੂੰ ਮੌਕਾ। ਉਹ ਇਸ ਤਰ੍ਹਾਂ ਮਿਹਨਤ ਕਰਨਗੀਆਂ ਤੇ ਆਪਣੇ ਮਾਂ-ਬਾਪ ਦਾ ਨਾਂ, ਚਾਹੇ ਉਹ ਖੇਡਾਂ ਦੇ ਵਿੱਚ ਆ, ਚਾਹੇ ਉਹ ਪੜ੍ਹਾਈ ਦੇ ਵਿੱਚ ਆ, ਅਫਸਰ ਬਣ ਕੇ ਵੀ ਨਾਂ ਰੋਸ਼ਨ ਕਰ ਸਕਦੀਆਂ।
ਜਿਸ ਤਰ੍ਹਾਂ ਹਰਮਨ ਇਸ ਵਕਤ ਤਾਂ ਨਹੀਂ ਕਹਿ ਸਕਦੇ ਕਿਉਂਕਿ ਵਰਲਡ ਕੱਪ ਦੇ ਵਿੱਚ ਵੀ ਕਾਫੀ ਚਰਚਾ ਦੇ ਵਿੱਚ ਰਹੇ ਨੇ ਤੇ ਜਿਸ ਤਰ੍ਹਾਂ ਨਾਮ ਰੋਸ਼ਨ ਕੀਤਾ ਸਾਰੀ ਦੁਨੀਆ ਦੇ ਵਿੱਚ, ਤੇ ਸ਼ਾਇਦ ਹੀ ਕੋਈ ਹੋਏਗਾ ਜਿਹੜਾ ਨਹੀਂ ਜਾਣਦਾ ਹੋਏਗਾ Harmanpreet Kaur ਨੂੰ। ਤੇ ਉਸ ਦੇ ਨਾਲ ਹੀ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੀਆਂ ਬੁਲੰਦੀਆਂ ਨੂੰ, ਉਹਨਾਂ ਦੀ ਕਾਮਯਾਬੀ ਨੂੰ? ਤੇ ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਰਿਹਾ ਇਹਦੇ 'ਚ।
ਹਾਂਜੀ, ਬੇਟੀ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ ਤੇ ਮੈਂ ਤਾਂ ਇਹੀ ਵਾਰ-ਵਾਰ ਕਹਿ ਰਿਹਾ ਕਿ ਆਪਣੀ ਬੇਟੀਆਂ ਨੂੰ ਅੱਗੇ ਆਉਣ ਦਾ ਮੌਕਾ ਦਿਓ। ਹਰੇਕ ਬੇਟੀ ਦਾ ਸੁਪਨਾ ਹੁੰਦਾ ਵਾ, ਉਹਨਾਂ ਨੂੰ ਆਪਣਾ ਸੁਪਨਾ ਸਾਕਾਰ ਕਰਨ ਦਿਓ। ਜਿਸ ਤਰ੍ਹਾਂ ਸਾਡੀਆਂ ਬੇਟੀਆਂ ਸਾਡਾ ਨਾਂ ਰੋਸ਼ਨ ਕਰ ਰਹੀਆਂ, ਇਸ ਤਰ੍ਹਾਂ ਤੁਹਾਡੀਆਂ ਬੇਟੀਆਂ ਵੀ ਤੁਹਾਡਾ ਨਾਂ ਰੋਸ਼ਨ ਕਰਨਗੀਆਂ।
ਜਿਸ ਤਰ੍ਹਾਂ ਅਰਜੁਨ ਅਵਾਰਡ ਵੀ ਉਹਨਾਂ ਨੂੰ ਪਿੱਛੇ ਮਿਲਿਆ ਤੇ ਹੋਰ ਵੀ ਕਈ ਸਾਰੇ ਅਵਾਰਡ ਨੇ, ਤੇ ਉਹ ਪੰਜਾਬ ਗੌਰਮੈਂਟ ਵਿੱਚ ਜੋਬ ਵੀ ਕਰ ਰਹੇ ਨੇ ਪੰਜਾਬ ਪੁਲਿਸ ਦੇ ਵਿੱਚ। ਤੇ ਆਉਣ ਵਾਲੇ ਦਿਨਾਂ ਵਿੱਚ ਜਿਵੇਂ ਤੁਹਾਡੇ ਵੱਲੋਂ ਮੰਗ ਵੀ ਕੀਤੀ ਗਈ ਸੀਗੀ ਕਿ ਉਹਨਾਂ ਦਾ ਰੈਂਕ ਵਧਾਇਆ ਜਾਵੇ, ਤੇ ਉਹਦੇ ਲਈ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਤਾਂ ਆਪਣੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹੀ ਅਪੀਲ ਕਰਦੇ ਹਾਂ ਕਿ ਬੇਟੀ ਦੀ ਪ੍ਰਮੋਸ਼ਨ ਕੀਤੀ ਜਾਵੇ ਤਾਂ ਸਾਨੂੰ ਹੋਰ ਵੀ ਜ਼ਿਆਦਾ ਬਹੁਤ ਖੁਸ਼ੀ ਹੋਵੇਗੀ।